ਜੀ ਅਗਸਤ ਮੌਸਮ ਅਪਡੇਟ। ਪੰਜਾਬ ਮੌਸਮ 15 ਤੋਂ 18 ਅਗਸਤ ਅੱਜ ਦੇਖਣ ਨੂੰ ਮਿਲ ਸਕਦੀਆਂ ਹਨ ਮੀਂਹ ਦੀਆਂ ਕਾਰਵਾਈਆਂ। ਮੌਸਮ ਵਿਭਾਗ ਵੱਲੋਂ ਨਵੀਂ ਜਾਣਕਾਰੀ। ਦੇਖੋ ਪੰਜਾਬ ਦੇ ਮੌਸਮ ਦੀ ਪੂਰੀ ਜਾਣਕਾਰੀ, ਜਾਣੋ ਆਪਣੇ ਜ਼ਿਲ੍ਹੇ ਦਾ ਮੌਸਮ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਮੌਸਮ ਦੀ ਜਾਣਕਾਰੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਦੇਖਾਂਗੇ ਅੱਜ ਦੇ ਮੌਸਮ ਦੇ ਹਾਲਾਤ ਕਿੱਦਾਂ ਦੇ ਰਹਿ ਸਕਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਵੀ ਅਪਡੇਟ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਦੇ ਵਿੱਚ ਅੰਤ ਤੱਕ ਜ਼ਰੂਰ ਬਣੇ ਰਹਿਣਾ, ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਅੱਗੇ ਜਾ ਕੇ ਆਪਾਂ ਪੰਜਾਬ IMD ਵੱਲੋਂ ਜੋ ਵੀ ਜ਼ਿਲ੍ਹੇਵਾਰ ਜਾਣਕਾਰੀ ਦਿੱਤੀ ਗਈ ਹੈ ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਯਾਨੀ ਕਿ 15 ਅਗਸਤ ਦਾ ਪੰਜਾਬ ਦਾ ਮੌਸਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਗੱਲ ਕਰਾਂਗੇ ਕਿਸ ਤਰ੍ਹਾਂ ਰਹੇਗਾ। 15 ਤੋਂ ਲੈ ਕੇ 18 ਅਗਸਤ ਦੀ ਗੱਲ ਕਰਾਂਗੇ। ਫਿਰ ਆਪਾਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ, ਉਸ ਤੋਂ ਬਾਅਦ ਆਪਾਂ ਰੇਨ ਰਡਾਰ ਮਾਡਲ ਦੇਖਾਂਗੇ, ਉਸ ਤੋਂ ਬਾਅਦ ਆਪਾਂ ਪੰਜਾਬ IMD ਵੱਲੋਂ ਜੋ ਵੀ ਜ਼ਿਲ੍ਹੇਵਾਰ ਜਾਣਕਾਰੀ ਦਿੱਤੀ ਗਈ ਉਸ ਦੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਆਪਾਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਲੈਣੇ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਰਾਜਸਥਾਨ ਵਾਲੀ ਸਾਈਡ ਦੇ ਵੀ ਤਗੜਾ ਸਿਸਟਮ ਬਣਿਆ, ਰਾਜਸਥਾਨ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਬਣਦੇ ਹੋਏ ਦਿਖਾਈ ਦੇਣ। ਇੱਦਾਂ ਹੀ ਹਰਿਆਣੇ ਦੇ ਇਲਾਕਿਆਂ ਨੂੰ ਵੀ ਬਦਲੀ ਸਿਸਟਮ ਨੇ ਕਵਰ ਕੀਤਾ ਹੋਇਆ। ਇੱਧਰਲੇ ਪਾਸੇ ਅੰਬਾਲਾ ਹੋ ਗਿਆ, ਪਾਣੀਪਤ ਹੋ ਗਿਆ, ਇਸ ਇੱਧਰਲੇ ਸਾਈਡ ਵੀ ਹੈਵੀ ਰੇਨ ਦੇ ਚਾਂਸ ਬਣੇ ਹੋਏ ਹਨ। ਜੇ ਆਪਾਂ ਇੱਧਰ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ, ਸਾਰੇ ਹਿਮਾਚਲ ਦੇ ਉੱਤੇ ਤਗੜਾ ਸਿਸਟਮ ਬਣਿਆ ਹੋਇਆ। ਹਿਮਾਚਲ ਦੇ ਨਾਲ ਲੱਗਦੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਵੀ ਆਪਾਂ ਨੂੰ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜਿਵੇਂ ਰੋਪੜ ਹੋ ਗਿਆ, ਇੱਧਰ ਨਾਲ ਟੱਚ ਕਰਦੇ ਇਲਾਕੇ ਨੰਗਲ ਵਾਲੀ ਸਾਈਡ ਵੀ ਆਪਾਂ ਨੂੰ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਤੋਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹਿਣਾ। ਅੱਗੇ ਜਾ ਕੇ ਆਪਾਂ ਪੰਜਾਬ IMD ਵੱਲੋਂ ਜੋ ਵੀ ਜ਼ਿਲ੍ਹੇਵਾਰ ਜਾਣਕਾਰੀ ਦਿੱਤੀ ਗਈ ਹੈ ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਾਂ ਪੰਜਾਬ ਦੇ ਇਲਾਕੇ ਦੀ ਗੱਲ ਕਰ ਲਈਏ, ਪੰਜਾਬ ਦਾ ਉੱਤਰੀ ਹਿੱਸਾ ਹੋਗਾ ਜਿਸ ਵਿੱਚ ਤਗੜਾ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ। ਲਗਭਗ ਇਹ ਅੱਧੀ ਰਾਤ ਤੋਂ ਹੀ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। 3-4 ਵਜੇ ਦੇ ਆਸ-ਪਾਸ ਇਹ ਬੰਦਾ ਸਿਸਟਮ ਬਣਨਾ ਸ਼ੁਰੂ ਹੋ ਚੁੱਕਿਆ ਸੀਗਾ। ਇਹਨਾਂ ਦੇ ਪੰਜਾਬ ਦੇ ਉੱਤਰੀ ਹਿੱਸਿਆਂ ਨੂੰ ਪ੍ਰਭਾਵਿਤ ਕਰ ਸਕਦਾ, ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ ਇਹਨਾਂ ਏਰੀਆ ਹੋ ਗਿਆ, ਇਸ ਦੇ ਇਲਾਕੇ ਨੂੰ ਸਿਸਟਮ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ। ਇਸ ਦੇ ਵਿੱਚ ਹੁਸ਼ਿਆਰਪੁਰ ਵੀ ਸ਼ਾਮਲ ਹੋਏ ਹੈ। ਅੱਗੇ ਆਪਾਂ ਗੱਲ ਕਰ ਲਈਏ, ਕੁਝ ਘੰਟਿਆਂ ਵਿੱਚ ਆਪਾਂ ਨੂੰ ਬੱਦਲਾਂ ਦੀ ਗੱਲ ਕਰੀਏ ਮਾਹੌਲ ਦੇਖਣ ਨੂੰ ਮਿਲੇਗਾ, ਪਰ ਸਿਸਟਮ ਦਾ ਦਾਇਰਾ ਇਹ ਬਹੁਤਾ ਵੱਡਾ ਨਹੀਂ ਹੋਇਆ ਕਿਉਂਕਿ ਇਹ ਸਿਸਟਮ ਕਮਜ਼ੋਰ ਪੈਣਾ ਸ਼ੁਰੂ ਹੋ ਗਿਆ। ਸੋ ਬੱਦਲਬਾਈ ਬਹੁਤ ਜ਼ਿਆਦਾ ਤਕੜੀ ਤਾਂ ਨਹੀਂ ਹੈ, ਹਲਕੇ ਮੀਂਹ ਪੈਣ ਦੇ ਸ਼ੁਰੂਆਤ ਹੋ ਸਕਦੀ ਹੈ। ਹਲਕੀ ਬੱਦਲਬਾਈ ਜ਼ਰੂਰ ਅੱਗੇ ਵਧੇਗੀ, ਮੀਂਹ ਦੇ ਆਸਾਰ ਹੋਣਗੇ। ਪਰ ਆਪਾਂ ਜੇ ਗੱਲ ਕਰ ਲਈਏ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਕੁਝ ਹਿੱਸਿਆਂ ਵਿੱਚ ਦਰਮਿਆਨੇ ਮੀਂਹ ਦੇ ਸਪੈਲ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਜੇ ਆਪਾਂ ਹੋਰ ਇਲਾਕਿਆਂ ਦੀ ਗੱਲ ਕਰ ਲਈਏ, ਇੱਧਰ ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਵੀ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਮੀਂਹ ਪੈ ਸਕਦਾ ਹੈ। ਕੁਝ ਹਿੱਸਾ ਕਪੂਰਥਲੇ ਦਾ ਵੀ ਹੋਏਗਾ। ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਬੱਦਲਬਾਈ ਦੇਖਣ ਨੂੰ ਮਿਲੇਗੀ। ਦਰਮਿਆਨੇ ਹਿੱਸਿਆਂ ਦੇ ਵਿੱਚ ਮੀਂਹ ਪੈ ਸਕਦਾ। ਉਸ ਤੋਂ ਬਾਅਦ ਇਹ ਸਿਸਟਮ ਅੱਗੇ ਕਮਜ਼ੋਰ ਹੋ ਜਾਵੇਗਾ, ਪਰ ਇਸ ਦਾ ਦਾਇਰਾ ਅੱਗੇ ਨਹੀਂ ਵਧੇਗਾ। ਜੀ ਕਿਸੇ ਸਿਸਟਮ ਦੀ ਆਪਾਂ ਪੂਰਬੀ ਪਾਸੇ ਪੰਜਾਬ ਦੇ ਪ੍ਰਭਾਵਿਤ ਕਰੇਗਾ। ਜਿੱਧਰ ਦੇ ਆਪਾਂ ਗੱਲ ਕਰ ਲਈਏ, ਇੱਧਰ ਹਰਿਆਣੇ ਨਾਲ ਟੱਚ ਕਰਦੇ ਇਲਾਕਿਆਂ ਦੀ ਗੱਲ ਕਰ ਲਈਏ, ਜਿਸ ਦੇ ਵਿੱਚ ਪਟਿਆਲਾ ਹੋ ਗਿਆ, ਇਹਨਾਂ ਇਲਾਕਿਆਂ ਦੇ ਪਟਿਆਲਾ ਦੀ ਸਾਈਡ ਦੇ ਇਲਾਕੇ, ਫਤਿਹਗੜ੍ਹ ਸਾਹਿਬ ਦੇ ਇਲਾਕੇ ਹੋ ਗਏ, ਇਹ 'ਚ ਇੱਧਰ ਕੁਝ ਹਿੱਸਾ ਇੱਧਰ ਚੰਡੀਗੜ੍ਹ ਦਾ ਇਲਾਕਾ ਹੋ ਗਿਆ, ਇਹਨਾਂ ਹਿੱਸਿਆਂ ਦੇ ਵਿੱਚ ਵੀ ਆਪਾਂ ਨੂੰ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ। ਜੇ ਆਪਾਂ ਸੰਗਰੂਰ ਦੇ ਇਲਾਕਿਆਂ ਦੀ ਗੱਲ ਕਰ ਲਈਏ, ਇੱਧਰ ਮਲੇਰਕੋਟਲਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਵੀ ਇਹ ਪੂਰਬੀ ਹਿੱਸਿਆਂ ਨੂੰ ਪ੍ਰਭਾਵਿਤ ਕਰੇਗਾ। ਸਵੇਰ ਤੋਂ ਲੈ ਕੇ ਦੁਪਹਿਰ ਦੇ ਤੱਕ ਇਹਨਾਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ।
ਦੇ ਗਰਜ ਚਮਕ ਦੇ ਨਾਲ ਤੇਜ਼ ਹਵਾਵਾਂ ਥੋੜ੍ਹੀਆਂ ਚੱਲਣਗੀਆਂ। ਥੋੜ੍ਹਾ ਥੋੜ੍ਹਾ ਪੂਰਬੀ ਹਿੱਸਾ ਦੇਖ ਲਈਏ, ਹਰਿਆਣੇ ਦੇ ਸਾਈਡ ਦੇ ਇਲਾਕਿਆਂ ਦੇ ਵੱਲ ਵੀ ਪੰਜਾਬ ਦਾ ਥੋੜ੍ਹਾ ਬਹੁਤਾ ਬੱਦਲਵਾਈ ਸਿਸਟਮ ਪਹਿਲੇ ਘੰਟਿਆਂ ਵਿੱਚ ਦੇਖਣ ਨੂੰ ਮਿਲੇਗਾ। ਸਵੇਰ ਦੁਪਹਿਰ ਤੋਂ ਲੈ ਕੇ ਸਵੇਰ ਤੱਕ ਆਪਾਂ ਨੂੰ ਗੱਲ ਕਰੀਏ ਤਾਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ ਨੰਗਲ ਦੇ ਆਸ-ਪਾਸ ਦੇ। ਜੇ ਨੰਗਲ ਦੇ ਆਸ-ਪਾਸ ਦੇ ਇਲਾਕਿਆਂ ਦੀ ਗੱਲ ਕਰ ਲਈਏ, ਇੱਧਰ ਦੇ ਜੇ ਆਪਾਂ ਹਿਮਾਚਲ ਦੇ ਨਾਲ ਟੱਚ ਕਰਦੇ ਇਲਾਕਿਆਂ ਦੀ ਗੱਲ ਕਰ ਲਈਏ, ਇੱਧਰ ਨੰਗਲ ਹੋ ਗਿਆ, ਇੱਧਰਲੀ ਸਾਈਡ ਅਨੰਦਪੁਰ ਸਾਹਿਬ ਹੋ ਗਿਆ, ਚਮਕੌਰ ਸਾਹਿਬ ਹੋ ਗਿਆ, ਇਹਨਾਂ ਕੁਝ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਲਕੇ ਤੋਂ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। ਜੇ ਆਪਾਂ ਇੱਧਰ ਮਾਲਵੇ ਦੇ ਇਲਾਕਿਆਂ ਦੀ ਗੱਲ ਕਰ ਲਈਏ, ਇੱਧਰ ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ, ਫੂਲ ਹੋ ਗਿਆ, ਮੋਗਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਵੀ ਆਪਾਂ ਨੂੰ ਹਲਕੇ ਤੋਂ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਕੁਝ ਇਲਾਕਿਆਂ ਦੇ ਵਿੱਚ ਆਉਣ ਵਾਲੇ ਘੰਟਿਆਂ ਦੇ ਵਿੱਚ ਜੇ ਗੱਲ ਕਰੀਏ, ਥੋੜ੍ਹੇ ਬਹੁਤੇ ਬਦਲੀ ਸਿਸਟਮ ਦੇਖਣ ਨੂੰ ਮਿਲਣਗੇ। ਹੁਣ ਜੇ ਆਪਾਂ ਰੇਨ ਰਾਡਾਰ ਮਾਡਲ ਦੇਖ ਲਈਏ, ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਸਾਰੇ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਉੱਤੇ ਬੱਦਲਵਾਈ ਬਣੀ ਹੋਈ ਦਿਖਾਈ ਦੇ ਰਹੀ ਹੈ। ਗੁਰਦਾਸਪੁਰ, ਅੰਮ੍ਰਿਤਸਰ, ਪੱਟੀ, ਜਲੰਧਰ, ਲੁਧਿਆਣਾ, ਇਹਨਾਂ ਸਾਰੇ ਇਲਾਕਿਆਂ ਵਿੱਚ ਟੁੱਟਵੀਂ ਬੱਦਲਵਾਈ ਬਣਦੀ ਕਾਰਨ ਥੋੜ੍ਹੇ ਬਹੁਤੇ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੇ ਆਪਾਂ ਸ਼ਾਮ ਦੀ 5 ਵਜੇ ਦੀ ਗੱਲ ਕਰ ਲਈਏ ਕਿ ਇੱਧਰ ਫੂਲ ਹੋ ਗਿਆ, ਮੋਗਾ ਹੋ ਗਿਆ, ਬਠਿੰਡਾ ਦੇ ਨਾਲ ਟੱਚ ਕਰਦੇ ਕੁਛ ਮਲੇਰਕੋਟਲੇ ਦੇ ਇਲਾਕੇ ਹੋ ਗਏ, ਲੁਧਿਆਣੇ ਦੇ, ਇਹਨਾਂ ਇਲਾਕਿਆਂ ਦੇ ਵਿੱਚ ਵੀ ਆਪਾਂ ਨੂੰ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੇ ਅੱਗੇ ਆਪਾਂ ਸ਼ਾਮ ਦੀ 8 ਵਜੇ ਦੀ, 9 ਵਜੇ ਦੀ ਗੱਲ ਕਰ ਲਈਏ, ਉੱਪਰਲਾ ਇਲਾਕਾ ਗੁਰਦਾਸਪੁਰ, ਤਲਵਾੜਾ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੋਗਾ, ਇਹ ਸਾਰਾ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਇੱਧਰ ਥੱਲੇ ਵਾਲੇ ਇਲਾਕੇ ਦੀ ਗੱਲ ਕਰੀਏ, ਪਟਿਆਲੇ ਦਾ ਕੁਛ ਹਿੱਸਾ ਹੋ ਗਿਆ, ਸੰਗਰੂਰ ਦਾ, ਮਾਨਸੇ ਦਾ, ਬਠਿੰਡੇ ਦਾ, ਫੂਲ, ਮਲੇਰਕੋਟਲਾ, ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੇ ਆਪਾਂ ਅੱਗੇ 16 ਤਰੀਕ ਨੂੰ ਰਾਤ ਦੀ ਗੱਲ ਕਰ ਲਈਏ, ਜਿਸ ਦੇ ਵਿੱਚ ਆਪਾਂ ਤਲਵਾੜਾ ਹਿਮਾਚਲ ਦੀ ਸਾਈਡ ਤੋਂ ਸਿਸਟਮ ਬਣਦਾ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਜਲੰਧਰ, ਲੁਧਿਆਣੇ ਦੇ ਕੁਛ ਹਿੱਸੇ, ਮੋਗੇ ਦੇ ਕੁਛ, ਫੂਲ ਹੋ ਗਿਆ, ਇਹ ਪਟਿਆਲੇ ਦੇ ਕੁਛ ਹਿੱਸੇ ਹੋ ਗਏ, ਇਹਨਾਂ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੇ ਆਪਾਂ 16 ਤਰੀਕ ਦੀ 8 ਵਜੇ ਦੀ ਗੱਲ ਕਰ ਲਈਏ, ਇੱਧਰ ਤਲਵਾੜਾ, ਟਾਂਡਾ, ਅੰਮ੍ਰਿਤਸਰ, ਪੱਟੀ, ਜਲੰਧਰ ਦੇ ਕੁਝ ਹਿੱਸੇ, ਮੋਗਾ ਹੋ ਗਿਆ, ਸੰਗਰੂਰ ਦੇ ਕੁਝ ਹਿੱਸੇ ਹੋ ਗਏ, ਇਹਨਾਂ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਇਹ ਸੀਗੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।